ਆਪ ਸਰਕਾਰ ਦਾ ਬਿਆਨ ਆ ਜਾਂਦਾ ਕਿ ਅਸੀਂ ਕਿਸਾਨਾਂ ਦੇ ਨਾਲ ਆ। ਕਾਂਗਰਸ ਦੇ ਰਾਹੁਲ ਗਾਂਧੀ ਵੱਲੋਂ ਕਹਿ ਦਿੱਤਾ ਜਾਂਦਾ, ਜੇਕਰ ਮੇਰੀ ਪਾਰਟੀ ਆਂਦੀ ਹੈ ਸੱਤਾ ਦੇ ਵਿੱਚ ਤਾਂ ਐਮਐਸਪੀ ਲਾਗੂ ਕਰ ਦਿੱਤੀ ਜਾਏਗੀ। ਉਧਰ ਬੀਜੇਪੀ ਹਲੇ ਚੁੱਪੀ ਸਾਧੇ ਹੋਏ ਆ, ਕਿਤੇ ਕੋਈ ਕਾਰਡ ਬੀਜੇਪੀ ਪਲੇ ਕਰ ਸਕਦੀ ਹੈ ਮੈਨੂੰ ਲੱਗਦਾ।
ਅੱਜ ਰਾਹੁਲ ਗਾਂਧੀ ਕਹਿ ਰਹੇ ਨੇ ਕਿ ਮੈਂ ਐਮਐਸਪੀ ਲਾਗੂ ਕਰ ਦੂੰਗਾ। ਤੀਹ ਸਾਲ ਇਹਨਾਂ ਨੇ ਰਾਜ ਕੀਤਾ, ਉਦੋਂ ਨਹੀਂ ਕੋਈ ਕਰਤੀ।
ਹੂੰ ਹੂੰ
ਅੱਜ ਅਗਰ ਇਹਨਾਂ ਨੇ ਦੇਖਿਆ ਭਾਰਤੀ ਜਨਤਾ ਪਾਰਟੀ ਨੂੰ ਨੀਵਾਂ ਦਿਖਾਣਾ ਹੈ ਤਾਂ ਇੱਕ ਸ਼ੋਸ਼ਾ, ਇੱਕ ਬਿਆਨ ਛੱਡ ਦਿਓ ਜੀ।
ਹਾਂ,
ਭਾਰਤੀ ਜਨਤਾ ਪਾਰਟੀ ਇਲੈਕਸ਼ਨ ਤੋਂ ਪਹਿਲਾਂ ਕੁਛ ਨਾ ਕੁਛ ਐਵੇਂ ਦਾ ਕਰ ਸਕਦੀ ਕਿਸਾਨਾਂ ਨੂੰ ਲੈ ਕੇ ਕਿ ਕਿਸਾਨ ਸੋਚਣ ਤੇ ਮਜਬੂਰ ਹੋ ਜਾਣਗੇ ਕਿ ਸਾਨੂੰ ਇਹਨਾਂ ਵੱਲ ਜਾਣਾ ਹੈ ਕਿ ਨਹੀਂ ਜਾਣਾ।
ਕੀ ਕਿਤੇ ਨਾ ਕਿਤੇ ਮੇਅਰ ਦੇ ਇਲੈਕਸ਼ਨ ਜਿਹੜੇ ਚੰਡੀਗੜ੍ਹ ਦੇ ਵਿੱਚ ਹੋਏ, ਲੱਗਦਾ ਹੈ ਕਿ ਇਹ ਬੀਜੇਪੀ ਦੀ ਕਿਤੇ ਛਵੀ ਖਰਾਬ ਹੋ ਗਈ ਇਸ ਤੋਂ ਬਾਅਦ।
ਨਹੀਂ, ਦੇਖੋ, ਬਿਲਕੁਲ ਜੀ, ਉਹ ਗੱਲ ਸਹੀ ਹੈ। ਹਾਲਾਂਕਿ ਭਾਰਤੀ ਜਨਤਾ ਪਾਰਟੀ ਦੀ ਜੇ ਅਗਰ ਛਵੀ ਖਰਾਬ ਹੋਈ ਹੈ ਤੇ ਛਵੀ ਆਮ ਆਦਮੀ ਪਾਰਟੀ ਦੀ ਵੀ ਖਰਾਬ ਹੋਈ ਹੈ।
ਖਰਾਬ ਹੋਈ। ਲੋਕ ਇਹ ਇਹ ਵੀ ਕਹਿੰਦੇ ਨੇ ਕਿ ਇਹ ਰਾਜਨੇਤਾ ਕਿਸੇ ਦੇ ਨਹੀਂ, ਰਾਜਨੀਤੀ ਦੇ ਵਿੱਚ ਕਿਸੇ ਟਾਈਮ ਵੀ ਜਿਹੜਾ ਕਿ ਰਿਸ਼ਤੇ ਨੂੰ ਤੋੜਿਆ ਜਾ ਸਕਦਾ ਹੈ, ਕਿਸੇ ਟਾਈਮ ਵੀ ਰਿਸ਼ਤੇ ਨੂੰ ਜੋੜਿਆ ਜਾ ਸਕਦਾ ਹੈ।
ਬਿਲਕੁਲ ਜੀ, ਬੜਾ ਨਾਂ ਉਛਲ ਰਿਹਾ ਹੈ ਜਿਹੜੇ ਐਮਐਲਏ ਨੇ ਗੁਰਪ੍ਰੀਤ ਗੋਗੀ, ਉਹ ਬੜੇ ਕਹਿੰਦੇ ਨੇ ਸਕਰੀ ਨੇ ਤੇ ਰਵਨੀਤ ਬਿੱਟੂ ਨਾਲ ਉਹਨਾਂ ਦੀ ਤਲਖੀ ਰਹਿੰਦੀ।
ਹਾਂ ਜੀ, ਤਲਖੀ ਰਹਿੰਦੀ ਹੈ
ਤੇ ਦੂਸਰਾ ਸਭ ਤੋਂ ਵੱਡਾ ਪਲੱਸ ਪੁਆਇੰਟ ਹੈ ਕਿ ਉਹ ਕਾਂਗਰਸ ਤੋਂ ਆਏ।
ਜੀ।
ਉਹ ਕੱਦਾਵਰ ਨੇਤਾ ਨੇ ਗੋਗੀ ਸਾਹਿਬ, ਤੇ ਬੋਲਣ ਲੱਗੇ ਡਰਦੇ ਨਹੀਂ। ਲੇਕਿਨ ਤੁਹਾਨੂੰ ਅਗਰ ਯਾਦ ਹੋਊਗਾ, ਇੱਕ ਪ੍ਰਕਰਨ ਉਹਨਾਂ ਨੇ ਤਾਲਾ ਲਾਤਾ ਸੀ ਉੱਥੇ, ਹਿੰਮਤ ਕਰਕੇ ਸਿੱਖ ਸਰਕਾਰ ਦੇ ਖਿਲਾਫ ਹੀ ਚਲੇ ਗਏ।
ਹਾਂ ਜੀ, ਖਿਲਾਫ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live ਤੇ ਗੱਲ ਕਰਨ ਜਾ ਰਹੇ ਹਾਂ ਲੋਕ ਸਭਾ ਚੋਣਾਂ ਦੀ। ਜੀ ਹਾਂ, ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜਾ ਕਿ ਇੱਕ ਵਾਰੀ ਫਿਰ ਤੋਂ ਲੁਧਿਆਣੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਲੋਕਾਂ ਦੇ ਵਿੱਚ ਚਰਚਾ ਛਿੜ ਗਈ ਹੈ ਕਿ ਆਖਿਰਕਾਰ ਕਿਹੜਾ ਉਮੀਦਵਾਰ ਉਤਾਰਿਆ ਜਾ ਸਕਦਾ ਹੈ, ਇਸ ਉਮੀਦਵਾਰ ਨੂੰ ਅਸੀਂ ਸੀਟ ਤੇ ਦੇਖਣਾ ਚਾਹੁੰਦੇ ਹਾਂ ਜਾਂ ਇਹ ਉਮੀਦਵਾਰ ਆਵੇ ਤਾਂ ਕੁਝ ਹੋ ਸਕਦਾ ਹੈ। ਇਦਾਂ ਦੀ ਚਰਚਾ ਜਿਹੜੀ ਕਿ ਲੁਧਿਆਣੇ ਦੇ ਲੋਕ ਕਰ ਰਹੇ ਨੇ ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਆਪ ਅਤੇ ਬੀਜੇਪੀ ਜੇਕਰ ਕੈਂਡੀਡੇਟ ਚੁਣਦੀ ਹੈ ਤਾਂ ਕਿਹੜੇ ਕੈਂਡੀਡੇਟ ਹੋ ਸਕਦੇ ਨੇ ਸੰਭਾਵਿਤ ਕੈਂਡੀਡੇਟ। ਤੇ ਗੱਲ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਅਰਵਿੰਦਰ ਸਿੰਘ ਸਰਾਨਾ ਜੀ, ਵੀਹ ਸਾਲਾਂ ਦਾ ਤਜਰਬਾ ਲੈ ਕੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ। ਸੋ ਸਭ ਤੋਂ ਪਹਿਲਾਂ ਸਟਾਰਟਿੰਗ ਮੇਰੀ ਹੁੰਦੀ ਹੈ ਜਿਹੜੀ ਸਰਕਾਰ ਪੰਜਾਬ ਦੇ ਵਿੱਚ ਹੈ, ਆਪ ਸਰਕਾਰ। ਜੇਕਰ ਆਪ ਸਰਕਾਰ ਲੁਧਿਆਣੇ ਦੀ ਇਸ ਹੌਟ ਸੀਟ ਦੇ ਵਿੱਚ ਕੈਂਡੀਡੇਟ ਉਤਾਰਦੀ ਹੈ ਤਾਂ ਸੰਭਾਵਿਤ ਨਾਂ ਕਿਹੜੇ ਤੁਹਾਡੇ ਜ਼ਿਹਨ ਦੇ ਵਿੱਚ ਆਉਂਦੇ ਨੇ?
ਦੇਖੋ ਜੀ, ਆਪ ਸਰਕਾਰ ਦਾ ਦੋ ਸਾਲ ਦਾ ਕਾਰਜਕਾਲ ਹੋ ਚੁੱਕਾ ਹੈ, ਹੁਣ ਰਿਜ਼ਲਟ ਦੇਣ ਦੀ ਵਾਰੀ ਹੈ, ਕਿਉਂਕਿ ਐਮਪੀ ਦਾ ਇਲੈਕਸ਼ਨ ਇਹਨਾਂ ਦਾ ਹੁਣ ਆਣਾ ਹੈ ਤੇ ਲੋਕਾਂ ਨੇ ਰਿਜ਼ਲਟ ਦੇਣੇ ਨੇ, ਇਹਨਾਂ ਨੇ ਕਿੰਨਾ ਕੰਮ ਕੀਤਾ।
ਜੀ, ਪੂਰਾ ਹੋ ਚੁੱਕਾ ਜੀ। ਜੀ।
ਤੇ ਆਪ ਸਰਕਾਰ ਨੂੰ ਜਿਹੜਾ ਵੀ ਕੈਂਡੀਡੇਟ ਉਤਾਰਨਾ ਪਊਗਾ, ਬੜਾ ਸੋਚ ਸਮਝ ਕੇ ਉਤਾਰਨਾ ਪਊਗਾ। ਲੇਕਿਨ Ludhiana ਹੌਟ ਸੀਟ ਹੈ। ਅਗਰ ਆਪਾਂ ਲੁਧਿਆਣੇ ਦੀ ਗੱਲ ਕਰੀਏ ਤੇ ਲੁਧਿਆਣੇ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਜਿਹੜਾ ਨਾਂ ਆਮ ਆਦਮੀ ਪਾਰਟੀ ਤੋਂ ਆਂਦਾ ਹੈ ਤੇ ਤੇਜਪਾਲ ਸਿੰਘ ਦਾ ਆਂਦਾ ਹੈ, ਜੋ ਕਿ ਪਿਛਲੀ ਵਾਰ ਐਮਪੀ ਦੇ ਕੈਂਡੀਡੇਟ ਸੀ। ਹਾਲਾਂਕਿ ਚੌਥੇ ਨੰਬਰ ਤੇ ਸੀਗੇ ਪਿਛਲੀ ਵਾਰ ਜਦੋਂ ਐਮਪੀ ਦਾ ਇਲੈਕਸ਼ਨ ਹੋਇਆ ਸੀ, ਆਪ ਨੇ ਇਹਨਾਂ ਨੂੰ ਬਣਾਇਆ ਸੀਗਾ ਤੇਜਪਾਲ ਸਿੰਘ ਨੂੰ, ਇਹ ਚੌਥੇ ਨੰਬਰ ਤੇ ਸੀ, ਹਾਰ ਚੁੱਕੇ ਸੀ।
ਜੀ ਜੀ ਜੀ
ਲੇਕਿਨ ਫਿਰ ਵੀ ਹੁਣ ਇਹ ਵੀ ਦਾਅਵੇਦਾਰੀ ਕਰ ਰਹੇ ਨੇ ਤੇ ਆਮ ਜਿਹੜੀ ਪਾਰਟੀ ਹੈ ਉਹ ਨਵੇਂ ਦਾਅਵੇਦਾਰ ਤੋਂ ਅੱਛਾ ਉਹ ਸੋਚੂਗੀ ਕਿ ਐਕਸਪੀਰੀਅੰਸ ਹੋਲਡਰ ਪੁਰਾਣਾ ਦਾਅਵੇਦਾਰ ਉਤਾਰਿਆ ਜਾਵੇ।
ਜੀ, ਪਰ ਮੈਨੂੰ ਲੱਗਦਾ ਕਿ ਆਪ ਨਵੇਂ ਨਾਮ ਤੇ ਵੀ ਚਰਚਾ ਕਰ ਸਕਦੀ ਹੈ।
ਨਹੀਂ ਨਹੀਂ, ਸੰਭਾਵਿਤ ਚਰਚਾ ਤਾਂ ਹੋਊਗੀ ਹੋਊਗੀ।
ਜੀ।
ਜਿਹਨੂੰ ਕੈਡਰ ਜਾਂ ਇਹਨਾਂ ਨੇ ਜੋ ਸਰਵੇ ਕਰਾਇਆ ਹੈ ਉਹਨਾਂ ਤੋਂ ਕੋਈ ਅਗਰ ਚੂਜ਼ ਹੁੰਦਾ ਹੈ ਤੇ ਉਹ ਨਾਂ ਵੀ ਆ ਸਕਦਾ।
ਹੂੰ ਜੀ ਜੀ, ਸੋ ਪਹਿਲਾ ਨਾਮ ਜਿਹੜਾ ਕਿ ਤੁਸੀਂ ਦੱਸਿਆ ਤੇਜਪਾਲ ਦਾ ਨਾਮ ਦੱਸਿਆ ਹੈ, ਤੇਜਪਾਲ ਕੈਂਡੀਡੇਟ ਹੋ ਸਕਦੇ ਨੇ। ਦੂਜਾ ਨਾਮ ਸਰ?
ਦੂਸਰੇ ਨਾਮ ਦੀ ਗੱਲ ਕਰੀਏ ਤੇ ਬੜਾ ਨਾਂ ਉਛਲ ਰਿਹਾ ਹੈ ਜਿਹੜੇ ਐਮਐਲਏ ਨੇ ਗੁਰਪ੍ਰੀਤ ਗੋਗੀ।
ਹਾਂ ਜੀ,
ਉਹ ਬੜੇ ਕਹਿੰਦੇ ਨੇ ਸਕਰੀ ਨੇ ਤੇ ਰਵਨੀਤ ਬਿੱਟੂ ਨਾਲ ਉਹਨਾਂ ਦੀ ਤਲਖੀ ਰਹਿੰਦੀ ਤੇ ਦੂਸਰਾ ਸਭ ਤੋਂ ਵੱਡਾ ਪਲੱਸ ਪੁਆਇੰਟ ਹੈ ਕਿ ਉਹ ਕਾਂਗਰਸ ਤੋਂ ਆਏ ਨੇ।
ਤਲਖੀ ਰਹਿੰਦੀ ਹੈ। ਜੀ, ਸੋ ਕੈਮਰਿਆਂ ਦੀ ਨਜ਼ਰ ਤੋਂ ਨਾ ਬਚਣ ਵਾਲੇ ਕਿਹਾ ਜਾਂਦਾ ਐਮਐਲਏ ਉਹਨਾਂ ਨੂੰ, ਹਮੇਸ਼ਾ ਚਰਚਾ ਦੇ ਵਿੱਚ ਬਣੇ ਰਹਿੰਦੇ ਨੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਹੋਵੇ ਤਾਂ ਜਾ ਕੇ ਉਹਨਾਂ ਨੇ ਉਸ ਗੱਲ ਦਾ ਦੇ ਵਿੱਚ ਪੰਗਾ ਕਹਿੰਦੇ ਲੈਣਾ ਹੀ ਲੈਣਾ ਹੈ ਤੇ ਨਾਮ ਚਰਚਾ ਦੇ ਵਿੱਚ ਆ ਜਾਂਦਾ ਗੋਗੀ ਜੀ ਦਾ। ਤੇ ਇਸ ਵਾਰ ਜੇਕਰ ਤੁਸੀਂ ਇਹ ਵੀ ਗੱਲ ਕਹੀ ਹੈ ਕਿ ਬਿੱਟੂ ਦੇ ਨਾਲ ਹਮੇਸ਼ਾ ਤਲਖੀ ਬਣੀ ਰਹਿੰਦੀ ਹੈ, ਸੋ ਉਸ ਤਲਖੀ ਨੂੰ ਲੈ ਕੇ ਇਹ ਵੀ ਨਾਮ ਉਜਾਗਰ ਹੋ ਸਕਦਾ Ludhiana.
ਨਹੀਂ, ਬਿਲਕੁਲ ਜੀ ਪ੍ਰਿਯੰਕਾ ਜੀ, ਗੱਲ ਹੋਰ ਹੈ ਕਿਉਂਕਿ ਅਗਰ ਕਾਂਗਰਸ ਤੋਂ ਜਿਹੜਾ ਆਇਆ ਹੈ ਵਾਪਸ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਵੋਟਾਂ ਨੂੰ ਸੇਂਧ ਵੀ ਲਾ ਸਕਦੇ ਨੇ।
ਹੂੰ ਜੀ
ਪੰਜ ਵਾਰ ਦੇ ਉਹ ਕਾਉਂਸਲਰ ਰਹੇ ਨੇ, ਕਾਂਗਰਸ ਛੱਡ ਕੇ ਆਏ ਨੇ, ਬਹੁਤ ਲੰਬਾ ਸਮਾਂ ਕਾਂਗਰਸ ਵਿੱਚ ਜ਼ਿਲ੍ਹਾ ਪ੍ਰਧਾਨੀ ਵੀ ਉਹਨਾਂ ਨੇ ਕੀ ਹੰਡਾਈ ਹੈ ਤੇ ਉਹ ਕਾਂਗਰਸ ਨੂੰ ਬੜਾ ਸੌਖਾ ਹਰਾ ਸਕਦੇ ਨੇ ਜੇ ਕੈਂਡੀਡੇਟ ਬਣਦੇ ਨੇ।
ਜੀ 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 ਇੱਕ ਬੜੀ ਛੋਟੀ ਜਿਹੀ ਗੱਲ ਇਹ ਵੀ ਕਹਿਣਾ ਚਾਹਾਂਗੀ, ਕਹਿ ਸਕਦੇ ਕਿ ਇੱਕ ਤਜਰਬੇਕਾਰ ਕੈਂਡੀਡੇਟ ਹੈ।
ਬਿਲਕੁਲ ਜੀ ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਜੇ ਅਗਰ ਗੋਗੀ ਜੀ ਉੱਤੇ ਆਮ ਆਦਮੀ ਪਾਰਟੀ ਵਿਸ਼ਵਾਸ ਕਰਤੀ ਹੈ ਤੇ ਇਲੈਕਸ਼ਨ ਬਹੁਤ ਦੇਖਣ ਵਾਲਾ ਹੋਊਗਾ।
ਹੂੰ ਜੀ।
ਮੈਂ ਇੱਕ ਇਹ ਨਹੀਂ ਕਿ ਮੈਂ ਕਹਿੰਦਾ ਕਿ ਉਹ ਸਰਵੇ ਕਰਾ ਕੇ ਕਹਿਣਗੇ ਗੋਗੀ ਜੀ ਪੱਕੇ ਨੇ, ਸੰਭਾਵਿਤ ਅਸੀਂ ਸੰਭਾਵਨਾ।
ਹੂੰ ਜੀ, ਉਸ ਤੋਂ ਨੈਕਸਟ ਕਿਹੜਾ, ਕਿਹਦੇ ਤੇ ਵਿਚਾਰ ਚਰਚਾ ਕਰ?
ਤੇ ਮੁੰਡੀਆ ਸਾਹਿਬ ਜਿਹੜੇ ਨਵੇਂ ਆਏ ਨੇ ਉਹ ਬਿਲਕੁਲ ਬਹੁਤ ਕਲੋਜ਼ ਕਹੇ ਜਾਂਦੇ ਨੇ ਜਿਹੜੇ ਸਾਡੇ ਮੁੱਖ ਮੰਤਰੀ ਨੇ ਉਹਨਾਂ ਦੇ, ਤੇ ਉਹ ਨਾਮ ਵੀ ਹਰਦੀਪ ਸਿੰਘ ਮੁੰਡੀਆ ਦਾ ਵੀ ਨਾਮ ਅੱਗੇ ਆ ਰਿਹਾ ਹੈ।
ਬਿਲਕੁਲ। ਹੂੰ ਸੀ ਜੀ। ਹੂੰ
ਲੇਕਿਨ ਫਿਰ ਗੱਲ ਮੈਂ ਉੱਥੇ ਹੀ ਕਹੂੰਗਾ ਕਿ ਇੱਕ ਸਰਵੇ ਕਰਾ ਰਹੇ ਨੇ ਆਮ ਆਦਮੀ ਪਾਰਟੀ ਤੋਂ, ਸਰਵੇ ਤੋਂ ਬਾਅਦ ਜੋ ਸਰਵੇ ਨਿਸ਼ਚਿਤ ਕਰੂਗਾ ਉਹ ਸਰਵੇ ਦੇ ਅਨੁਸਾਰ ਹੀ ਟਿਕਟ ਦਿੱਤੀ ਜਾਊਗੀ, ਆਮ ਆਦਮੀ ਪਾਰਟੀ ਦਾ ਕਹਿਣਾ ਇਹ।
ਹੂੰ ਹੂੰ ਪਰ ਇੱਥੇ ਜੇਕਰ ਖਬਰਾਂ ਦੀ ਗੱਲ ਕੀਤੀ ਜਾਵੇ ਜਾਂ ਚਰਚਾਵਾਂ ਦੀ ਗੱਲ ਕੀਤੀ ਜਾਵੇ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਪਲੜਾ ਮੁੰਡਿਆ ਸਾਹਿਬ ਤੇ ਗੋਗੀ ਦੇ ਵਿੱਚ ਗੋਗੀ ਜੀ ਦਾ ਥੋੜਾ ਜ਼ਿਆਦਾ ਭਾਰੀ ਹੋ ਸਕਦਾ ਹੈ, ਕਿਉਂਕਿ ਹਮੇਸ਼ਾ ਲਾਈਮਲਾਈਟ ਦੇ ਵਿੱਚ ਜਿਹਨੂੰ ਕਹਿੰਦੇ ਬਣੇ ਰਹਿੰਦੇ ਨੇ ਉਹ।
ਦੇਖੋ, ਕੱਦਾਵਰ ਨੇਤਾ ਨੇ ਗੋਗੀ ਸਾਹਿਬ ਤੇ ਬੋਲਣ ਲੱਗੇ ਡਰਦੇ ਨਹੀਂ, ਲੇਕਿਨ ਤੁਹਾਨੂੰ ਅਗਰ ਯਾਦ ਹੋਊਗਾ ਇੱਕ ਪ੍ਰਕਰਨ ਉਹਨਾਂ ਨੇ ਤਾਲਾ ਲਾਤਾ ਸੀ ਇੱਥੇ, ਹਿੰਮਤ ਕਰਕੇ ਸਰਕਾਰ ਦੇ ਖਿਲਾਫ ਹੀ ਚਲੇ ਗਏ, ਉਹਨਾਂ ਅਫਸਰਾਂ ਦੇ ਖਿਲਾਫ ਹੀ ਚਲੇ ਗਏ ਸੀ।
ਹੂੰ ਹਾਂ ਜੀ, ਖਿਲਾਫ ਜੀ ਜੀ ਜੀ।
ਹਾਲਾਂਕਿ ਚਲੋ ਇੱਕ ਕੱਦਾਵਰ ਨੇਤਾ ਦੀ ਛਵੀ ਬਣੀ ਹੋਈ ਹੈ, ਬੋਲਣ ਦੀ ਛਵੀ ਬਣੀ ਹੋਈ ਹੈ।
ਤੇ ਜੇਕਰ ਤੁਸੀਂ ਉਹ ਮਾਮਲਾ ਨਾ ਭੁੱਲੇ ਹੋਵੋਗੇ, ਉਹਨਾਂ ਨੇ ਜਦੋਂ ਇੱਥੇ ਕਾਉਂਸਲਰ ਦੇ ਇਲੈਕਸ਼ਨ ਹੋਈਆਂ ਸੀਗੀਆਂ ਨਗਰ ਨਿਗਮ ਦੇ ਵਿੱਚ, ਉਹਨਾਂ ਨੂੰ ਬਿਠਾਇਆ ਸੀਗਾ ਇਹ ਜ਼ੋਨ ਦੇ ਵਿੱਚ ਵੀ ਉਹਨਾਂ ਦੀ ਖੜਕ ਪਈ ਸੀ ਮਮਤਾਜ ਦੇ ਨਾਲ ਬੜੀ।
ਹਾਂ ਹਾਂ ਹਾਂ, ਮਮਤਾਜ ਸ਼ੂ ਨਾਲ, ਹਾਂਜੀ ਹਾਂਜੀ, ਕਈ ਐਵੇਂ ਦੇ ਮਾਮਲੇ ਨੇ।
ਜੀ, ਉਹ ਮਤਲਬ ਹਾਂ ਲਾਈਮਲਾਈਟ ਦੇ ਵਿੱਚ ਕਹਿ ਸਕਦੇ ਹਾਂ ਕਿ ਰਹਿਣ ਵਾਲੇ ਨੇਤਾ ਨੇ। ਸੋ ਆਪ ਦੇ ਤਿੰਨ ਕੈਂਡੀਡੇਟ ਹੈ ਜਿਹੜੇ ਕੀ ਦੱਸਦੇ, ਤੇ ਚੌਥਾ ਕੈਂਡੀਡੇਟ ਜੇਕਰ ਤੁਹਾਨੂੰ ਲੱਗਦਾ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਪਰ ਹੁਣ ਗੱਲ ਕਰਨ ਜਾਵਾਂਗੇ ਉਹ ਪਾਰਟੀ ਜਿਹੜੀ ਪਾਰਟੀ ਚਰਚਾ ਦੇ ਵਿੱਚ ਪੰਜਾਬ ਦੇ ਵਿੱਚ ਬਣੀ ਹੋਈ ਹੈ, ਕਿਸਾਨ ਖਿਲਾਫ ਨੇ, ਮਜ਼ਦੂਰ ਖਿਲਾਫ ਨੇ, ਕਹਿੰਦੇ ਨੇ ਕਿ ਕੇਂਦਰ ਸਾਡੇ ਤੇ ਰੂਲ ਕਰਨਾ ਚਾਹੁੰਦੀ ਹੈ, ਹੈ ਨਾ, ਕੇਂਦਰ ਸਾਨੂੰ ਰੂਲਣਾ ਚਾਹੁੰਦੀ ਹੈ। ਗੱਲ ਕਰ ਰਹੀ ਹਾਂ ਮੈਂ ਬੀਜੇਪੀ ਦੀ।
ਬਿਲਕੁਲ ਨਹੀਂ, ਬਿਲਕੁਲ ਬਿਲਕੁਲ ਬੀਜੇਪੀ ਨੂੰ ਪਿਆਰ ਮਿਲ ਸਕਦਾ ਹੈ।
ਬੀਜੇਪੀ ਨੂੰ ਪਿਆਰ ਮਿਲ ਸਕਦਾ ਹੈ ਪੰਜਾਬ ਵਿੱਚ?
ਇਹ ਸੰਭਾਵਨਾ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਪੰਜਾਬ ਦੇ ਲੋਕਾਂ ਨੇ ਕਾਂਗਰਸ ਤਾਂ ਅਕਾਲੀਆਂ ਨੂੰ ਬਦਲਾਅ ਲਈ ਆਮ ਆਦਮੀ ਪਾਰਟੀ ਨੂੰ ਲਿਆ ਸੀ।
ਜੀ।
ਹੁਣ ਪੰਜਾਬ ਦੇ ਲੋਕ ਕਹਿ ਰਹੇ ਨੇ ਅਸੀਂ ਕਾਂਗਰਸ ਵੀ ਦੇਖ ਲਈਏ, ਅਕਾਲੀ ਵੀ ਦੇਖ ਲਏ ਨੇ, ਅਸੀਂ ਆਮ ਵੀ ਦੇਖ ਲਈਏ, ਕੋਈ ਇੱਕ ਚੌਥਾ ਬਦਲ ਲਾਉਣ ਲਈ ਪੰਜਾਬ ਦੀ ਜਨਤਾ ਬਦਲ ਲੈ ਲਿਆ ਸਕਦੀ ਹੈ।
ਅਸੀਂ ਅਕਾਲੀ ਵੀ ਵੇਖ ਲਏ, ਹੂੰ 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 ਜੀ
ਖਾਸ ਕਰ ਸ਼ਹਿਰ ਦੇ ਵੋਟਰਾਂ ਦੀ ਗੱਲ ਕਰ ਰਿਹਾ।
ਹੂੰ
ਹਾਲਾਂਕਿ ਜਿਹੜਾ ਪੇਂਡੂ ਵੋਟਰ ਹੈ, ਜਿਹੜਾ ਮਾਝੇ ਦਾ ਵੋਟਰ ਹੈ, ਮਾਝਾ ਇਲਾਕਾ ਪੈ ਜਾਂਦਾ, ਅੰਮ੍ਰਿਤਸਰ ਪੈ ਜਾਂਦਾ, ਤਰਨਤਾਰਨ ਪੈ ਜਾਂਦਾ, ਉਹ ਸਿੱਖੀ ਵੋਟ ਹੈ, ਉਹ ਪੰਜਾਬੀ ਕੱਟੜ ਵੋਟ ਹੈ।
ਹੂੰ
ਲੇਕਿਨ ਅਗਰ ਮਾਲਵੇ ਦੀ ਗੱਲ ਕਰ ਲਈਏ ਤੇ ਦੁਆਬੇ ਦੀ ਗੱਲ ਕਰ ਲਈਏ, ਇਹ ਇਲਾਕਾ ਥੋੜਾ ਜਿਹਾ ਵੀ ਭਾਰਤੀ ਜਨਤਾ ਪਾਰਟੀ ਤੋਂ ਕਹਿੰਦੇ ਨੇ ਜੁੜਿਆ ਹੋਇਆ ਇਲਾਕਾ ਹੈ।
ਜੀ
ਇਹ ਅਗਰ ਅਗਰ ਇੱਕ ਤਰਫਾ VOTING ਕਰਦਾ ਹੈ ਜਾਂ ਬਦਲਾਅ ਲਿਆਂਦਾ ਤੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਵੀ ਅੱਛੇ ਲੀਡ ਨਾਲ ਫਾਈਟ ਕਰ ਸਕਦੇ ਨੇ।
ਹੂੰ ਅੱਛਾ ਸਰਾਣਾ ਜੀ, ਬੀਜੇਪੀ ਦਾ ਜਦੋਂ ਨਾਮ ਆਉਂਦਾ ਹੈ ਤੇ ਬੀਜੇਪੀ ਦੇ ਨਾਲ ਅੱਜਕੱਲ ਨਾਮ ਜੁੜਿਆ ਹੋਇਆ ਰਾਮ ਮੰਦਿਰ ਦਾ, ਕਿ ਰਾਮ ਮੰਦਿਰ ਦੇ ਕਾਰਨ ਬੀਜੇਪੀ ਹਿੰਦੂ ਵੋਟ ਬੜੀ ਖਿੱਚੇਗੀ।
ਬਿਲਕੁਲ ਜੀ। ਦੇਖੋ ਜੀ, ਮੈਂ ਪੰਜਾਬ ਦੀ ਗੱਲ ਕਰਦਾ, ਹਿੰਦੂ ਵੋਟਾਂ ਦੀ ਸੰਖਿਆ ਛਿਆਲੀ ਪਰਸੈਂਟ ਹੈ ਪੰਜਾਬ 'ਚ, ਬਾਕੀ ਅਦਰ ਵੋਟ ਨੇ।
ਜੀ
ਜੇ ਛਿਆਲੀ ਪਰਸੈਂਟ ਇੱਕ ਤਰਫਾ ਵੋਟ ਪੈ ਗਈ, ਛਿਆਲੀ ਤੋਂ ਨਾਮ ਪੈਂਤੀ ਪਰਸੈਂਟ ਇੱਕ ਤਰਫਾ ਵੋਟ ਪੈ ਗਈ ਹਿੰਦੂ ਵੋਟ, ਜੇ ਅਗਰ ਇਕੱਠੇ ਹੋ ਗਏ, ਸੰਗਠਿਤ ਹੋ ਗਏ, ਲੇਕਿਨ ਸੰਗਠਿਤ ਹੋ ਨਹੀਂ ਸਕਦੇ ਕਿਉਂਕਿ ਹਿੰਦੂ ਲੀਡਰ ਦੂਸਰੀ ਪਾਰਟੀਆਂ 'ਚ ਵੀ ਨੇ, ਹਿੰਦੂ ਲੀਡਰ ਕਾਂਗਰਸ 'ਚ ਵੀ ਨੇ, ਹਿੰਦੂ ਲੀਡਰ ਦੂਸਰੀ ਪਾਰਟੀਆਂ ਜਿਹੜੀ ਲੈ ਲਓ, ਲੇਕਿਨ ਫਿਰ ਵੀ ਕਿਹਾ ਜਾਂਦਾ ਜੇ ਹਿੰਦੂ ਲੀਡਰ ਇਕੱਠੇ ਹੋ ਗਏ, ਛਿਆਲੀ ਪਰਸੈਂਟ ਵੋਟ ਇੱਕ ਤਰਫ ਪੈ ਗਈ ਤੇ ਇੱਕ ਕਹਿੰਦੇ ਨੇ ਐਤਕੀ ਪੰਜਾਬ ਦਾ ਇਤਿਹਾਸ ਬਦਲਿਆ ਜਾ ਸਕਦਾ ਹੈ।
ਜੀ ਹਿੰਦੂ ਲੀਡਰ, ਜੀ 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 ਬਿਲਕੁਲ ਜੀ। ਤੇ ਨਾਮ ਚਰਚਾ ਦੇ ਵਿੱਚ ਕਿਹੜੇ ਕੈਂਡੀਡੇਟ ਦਾ ਆਉਂਦਾ ਹੈ ਜੇਕਰ ਲੋਕ ਸਭਾ ਚੋਣਾਂ ਦੀ ਗੱਲ ਕੀਤੀ ਜਾਵੇ?
ਦੇਖੋ, ਜੇ ਅਗਰ ਲੁਧਿਆਣੇ ਦੀ ਗੱਲ ਕਰੀਏ ਫਿਰ ਉਹੀ ਗੱਲ ਹੈ, ਹੌਟ ਸੀਟ ਹੈ ਤੇ Ludhiana ਐਮਪੀ ਪਹਿਲੀ ਵਾਰ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਤੋਂ ਵੱਖ ਹੋ ਕੇ ਲੜ ਰਹੀ ਹੈ, ਪਹਿਲੀ ਵਾਰ ਕੈਂਡੀਡੇਟ ਕੋਸ਼ਿਸ਼ ਕਰਨਗੇ ਤੇ ਸਭ ਤੋਂ ਪਹਿਲਾਂ ਵਿਕਰਮ ਸਿੰਘ ਸਿੱਧੂ ਐਡਵੋਕੇਟ ਜੀ ਦਾ ਨਾਮ ਆਉਂਦਾ ਹੈ।
ਜੀ ਪਹਿਲੀ ਵਾਰ ਜੀ, ਜਿਹੜੇ ਕਿ ਪਿਛਲੀ ਵਾਰੀ ਮੈਨੂੰ ਲੱਗਦਾ ਹੈ ਕਿ ਚੋਣਾਂ ਇਹਨਾਂ ਵੱਲੋਂ ਲੜੀਆਂ ਗਈਆਂ ਸਨ।
ਹਾਂ, ਇਹਨਾਂ ਵੱਲੋਂ ਐਮਐਲਏ ਦੀ ਚੋਣਾਂ ਲੜੀਆਂ ਗਿਆ ਸੀ ਤੇ ਇੱਕ ਬਹੁਤ ਹੀ ਸਮਝਦਾਰ ਪੜ੍ਹੇ ਲਿਖੇ ਕੈਂਡੀਡੇਟ ਨੇ।
ਹਾਂ
ਤੇ ਦੂਸਰਾ, ਬੀਜੇਪੀ ਕਿਉਂ ਇਹਨਾਂ ਤੇ ਵਿਸ਼ਵਾਸ ਕਰੂਗੀ? ਸਿੱਖ ਚਿਹਰਾ।
ਹਾਂ
ਬੀਜੇਪੀ ਨੂੰ ਹਿੰਦੂ ਵੋਟ ਤਾਂ ਮਿਲ ਜਾਣਾ ਹੈ, ਸਿੱਖ ਚਿਹਰਾ ਲੈਣ ਲਈ ਉਹਨਾਂ ਨੇ ਕੋਸ਼ਿਸ਼ ਕਰਨੀ ਹੈ ਕਿ ਇੱਥੋਂ ਸਿੱਖ ਕੈਂਡੀਡੇਟ ਉਤਾਰਿਆ ਜਾਵੇ ਤੇ ਇਸ ਕਰਕੇ ਇਹ ਵਿਕਰਮ ਸਿੰਘ ਸਿੱਧੂ ਐਡਵੋਕੇਟ ਜੀ ਦਾ ਨਾਮ ਸਭ ਤੋਂ ਉੱਪਰ ਚੱਲ ਰਿਹਾ ਹੈ।
ਤੇ ਪਰ ਸਿੱਖ ਵੋਟ ਲੈ ਹੂੰ ਜੀ। ਸੋ ਪਹਿਲਾ ਨਾਮ ਹੈ ਜਿਹੜਾ ਕਿ ਬੀਜੇਪੀ ਵੱਲੋਂ ਸੰਭਾਵਿਤ ਨਾਮ ਅਸੀਂ ਦੱਸ ਰਹੇ ਹਾਂ, ਉਹ ਵਿਕਰਮ ਸਿੰਘ ਸਿੱਧੂ ਹੋ ਸਕਦੇ ਨੇ। ਅਗਲਾ ਨਾਮ ਸਰ?
ਅਗਲਾ ਜੀਵਨ ਗੁਪਤਾ ਜੀ ਨੇ, ਸੀਨੀਅਰ ਆਗੂ ਨੇ, ਉੱਪਰਲੀ ਲਾਈਨ ਚ ਆਉਂਦੇ ਨੇ ਭਾਰਤੀ ਜਨਤਾ ਪਾਰਟੀ 'ਚ ਤੇ ਸਕਰੀ ਰਹੇ ਨੇ ਕੰਮਕਾਜ 'ਚ।
ਜੀ ਜੀ
ਇਹ ਵੀ ਸੰਭਾਵਨਾ ਹੈ ਕਿ ਇਹਨਾਂ ਨੂੰ ਵੀ ਟਿਕਟ ਦਿੱਤੀ ਜਾ ਸਕਦੀ ਹੈ।
ਦਿੱਤੀ ਜਾ ਸਕਦੀ ਹੈ। ਜੀ
ਹੁਣ ਜਿਹੜਾ ਹੋਰ ਇੱਕ ਵੱਡਾ ਨਾਂ ਜਿਹੜਾ ਆ ਰਿਹਾ ਹੈ, ਜਿਹੜਾ ਲੋਕ ਸੰਭਾਵਿਤ ਨਹੀਂ ਪੱਕਾ ਵੀ ਕਈ ਲੋਕ ਕਹਿ ਰਹੇ ਨੇ, ਇਹਨਾਂ ਇਹਨਾਂ ਦਾ ਨਾਂ ਹੈ ਪਰਮਿੰਦਰ ਸਿੰਘ ਬਰਾੜ, ਜੋ ਹਾਲਾਂਕਿ ਦੂਸਰੀ ਪਾਰਟੀ ਛੱਡ ਕੇ ਇਸ ਪਾਰਟੀ ਚ ਆਏ ਨੇ।
ਜੀ
ਇਹ ਵੀ ਕੈਂਡੀਡੇਟ ਦੇ ਪ੍ਰਬਲ ਦਾਅਵੇਦਾਰ ਨੇ, ਜੇ ਅਗਰ ਗਠਬੰਧਨ ਨਹੀਂ ਹੁੰਦਾ।
ਜੀ, ਪਰ ਮੈਂ ਦੱਸਣਾ ਚਾਹਾਂਗੀ, ਜਿੱਥੋਂ ਤੱਕ ਮੇਰਾ ਤਜਰਬਾ ਕਹਿੰਦਾ ਹੈ, ਇਹਨਾਂ ਸਾਰਿਆਂ ਨੂੰ ਮਾਤ ਦੇ ਕੇ ਸਿੱਧੂ ਜੀ ਜਿਹੜੀ ਕਿ ਉਤਾਰ ਸਕਦੇ ਆ ਬੀਜੇਪੀ, ਹੈ ਨਾ?
ਨਹੀਂ, ਬਿਲਕੁਲ ਬਿਲਕੁਲ, ਸਿੱਖ ਚਿਹਰੇ ਨੂੰ, ਹਾਲਾਂਕਿ ਬਰਾੜ ਸਾਹਿਬ ਵੀ ਸਿੱਖ ਚਿਹਰਾ ਨੇ, ਸਿੱਖ ਚਿਹਰੇ ਨੂੰ ਪ੍ਰਾਥਮਿਕਤਾ ਦਊਗੀ ਭਾਰਤੀ ਜਨਤਾ ਪਾਰਟੀ ਜੇ ਅਗਰ ਅਲੱਗ ਲੜਦੀ ਹੈ ਤਾਂ।
ਜੇ ਅਲੱਗ ਲੜਦੇ, ਜੇਕਰ ਕੰਬੀਨੇਸ਼ਨ ਹੁੰਦਾ ਹੈ, ਯਾਨੀ ਕਿ ਇੱਕ ਵਾਰੀ ਫਿਰ ਨੌ ਮਾਸ ਦਾ ਰਿਸ਼ਤਾ ਜਿਹੜਾ ਕਿ ਜੁੜ ਜਾਂਦਾ, ਤੇ ਅਕਾਲੀ ਤੇ ਬੀਜੇਪੀ ਕਿਸ ਨੂੰ ਉਤਾਰਨਗੇ?
ਨਹੀਂ, ਇਹ ਤਾਂ ਫਿਰ ਹੁਣ ਸੀਟ ਕਿਹਦੇ ਹਿੱਸੇ ਜਾਂਦੀ ਹੈ, ਬੀਜੇਪੀ ਦੇ ਹਿੱਸੇ ਜਾਂਦੀ ਹੈ ਕਿ ਅਕਾਲੀ ਦੇ ਹਿੱਸੇ ਜਾਂਦੀ ਹੈ, ਉਹ ਤਾਂ ਆਉਣ ਵਾਲਾ ਟਾਈਮ ਦੱਸੂਗਾ।
ਜੀ
ਤੇ ਇਸ ਕਰਕੇ ਫਿਰ ਤਾਂ ਕੈਂਡੀਡੇਟ ਸਿੱਖ ਤੇ ਹਿੰਦੂ ਕੋਈ ਵੀ ਮਾਇਨੇ ਨਹੀਂ ਰੱਖਦਾ, ਕਿਉਂਕਿ ਦੋਨੋਂ ਇਕੱਠੇ ਨੇ।
ਜੀ।
ਕਿਸੇ ਵੀ ਕੈਂਡੀਡੇਟ ਨੂੰ ਟਿਕਟ ਦੇ ਦੇਣਗੇ ਤਾਂ ਉਹਨੂੰ ਹਿੰਦੂ ਵੋਟ ਵੀ ਪੈ ਜਾਊਗਾ ਤੇ ਸਿੱਖ ਵੋਟ ਵੀ ਪੈ ਜਾਊਗਾ।
ਜੀ, ਸੋ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜੀ ਕਿ ਗੱਲ ਕਰ ਰਹੇ ਆ, ਆਪ ਦੇ ਕਿਹੜੇ ਕੈਂਡੀਡੇਟ ਹੋ ਸਕਦੇ ਨੇ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਤੇ ਉਸ ਤੋਂ ਇਲਾਵਾ ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਕੈਂਡੀਡੇਟ ਆਪ ਵੱਲੋਂ ਉਤਾਰਿਆ ਜਾ ਸਕਦਾ ਹੈ, ਲੋਕਾਂ ਦੀ ਪਸੰਦ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ। ਇਸੇ ਤਰ੍ਹਾਂ ਬੀਜੇਪੀ ਵੱਲੋਂ ਕਿਹੜੇ ਸੰਭਾਵਿਤ ਕੈਂਡੀਡੇਟ ਹੋ ਸਕਦੇ ਨੇ, ਉਹਨਾਂ ਦੇ ਨਾਮ ਤੇ ਚਰਚਾ ਕੀਤੀ ਗਈ ਹੈ, ਪਰ ਜਿਹੜਾ ਨਾਮ ਤੁਹਾਡੇ ਮਾਈਂਡ ਦੇ ਵਿੱਚ ਆਉਂਦਾ, ਦਿਮਾਗ ਦੇ ਵਿੱਚ ਆਉਂਦਾ, ਉਹ ਤੁਸੀਂ ਹੁਣੇ ਦੀ ਹੁਣੇ ਕਮੈਂਟ ਕਰਕੇ ਸਾਨੂੰ ਦੱਸਣਾ ਕਿ ਇਹ ਵੀ ਨਾਮ ਹੋ ਸਕਦਾ ਹੈ। ਕੀ ਪਤਾ ਪਾਰਟੀ ਉਸ ਨਾਮ ਬਾਰੇ ਸੋਚ ਸਕੇ ਜਾਂ ਪਾਰਟੀ ਉਸ ਨਾਮ ਤੇ ਵਿਚਾਰ ਚਰਚਾ ਕਰ ਸਕੇ, ਕਿਉਂਕਿ ਲੋਕਾਂ ਦੀ ਜਿਹੜਾ ਕਿ ਸਰਵੇ ਹੈ ਉਹ ਇਸ ਤਰ੍ਹਾਂ ਆਨਲਾਈਨ ਚੱਲ ਰਿਹਾ, ਔਰ ਆਨਲਾਈਨ ਸਰਵੇ ਤੇ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਪਰ ਮੈਨੂੰ ਇਹ ਪੁੱਛਣਾ ਚਾਹਾਂਗੀ, ਪਿਛਲੀ ਵਾਰ ਜਿਹੜਾ ਮੁਕਾਬਲਾ ਹੋਇਆ ਸੀ, ਇਸ ਵਾਰ ਜਿਹੜਾ ਮੁਕਾਬਲਾ ਹੋਣ ਵਾਲਾ ਲੋਕ ਸਭਾ ਦੀ ਸੀਟ ਦੇ ਲਈ ਕਿੰਨਾ ਕੁ ਫਸਵਾ ਹੋਏਗਾ?
ਦੇਖੋ ਜੀ, ਇਸ ਵਾਰ ਮੈਨੂੰ ਕਹਿੰਦੇ ਨੇ ਵਿਨਰ ਦਾ ਪਤਾ ਨਹੀਂ, ਰਨਰ 'ਚ ਜਿਹੜੀ ਕੈਂਡੀਡੇਟ ਹੈ ਰੂਲਿੰਗ ਪਾਰਟੀ ਰਹਿ ਸਕਦੀ ਹੈ, ਉਹ ਵਿਨਰ ਵੀ ਹੋ ਸਕਦੀ ਹੈ, ਕਿਉਂਕਿ ਸੱਤਾ 'ਚ ਉਹ ਨੇ, ਪੰਜਾਬ ਦੇ ਮੁੱਖ ਮੰਤਰੀ ਉਹਨਾਂ ਦੇ ਨੇ।
ਹੂੰ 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 ਹਾਂ
ਲੇਕਿਨ ਭਾਰਤੀ ਜਨਤਾ ਪਾਰਟੀ ਤੋਂ ਇੱਕ ਨਾਮ ਮੈਂ ਹੋਰ ਭੁੱਲ ਗਿਆ, ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਨਾਂ ਹੈਗਾ ਹੈ ਚਰਚਾ 'ਚ, ਗੁਰਦੇਵ ਸ਼ਰਮਾ ਦੇਬੀ।
ਹਾਂ ਹਾਂਜੀ ਜੀ,
ਗੁਰਦੇਵ ਸ਼ਰਮਾ ਦੇਬੀ ਹਾਲਾਂਕਿ ਕੈਸ਼ੀਅਰ ਨੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ, ਉਹ ਵੀ ਇੱਕ ਨਾਂ ਆ ਸਕਦਾ ਹੈ ਜੇ ਅਗਰ ਗਠਬੰਧਨ ਹੋ ਜਾਂਦਾ ਹੈ, ਤੇ ਅਗਰ ਭਾਰਤੀ ਜਨਤਾ ਪਾਰਟੀ ਦੇ ਹਿੱਸੇ ਸੀਟ ਜਾਂਦੀ ਹੈ ਤੇ ਹਿੰਦੂ ਚਿਹਰਾ ਹੈ, ਲੇਕਿਨ ਬਹੁਤ ਸਕਰੀ ਚਿਹਰਾ ਹੈ, ਤੇ ਇਹਦੇ ਤੇ ਵੀ ਦਾਅਵੇਦਾਰੀ ਇੱਕ ਬਣਦੀ ਹੈ।
ਹੂੰ ਆ ਸਕਦਾ ਹਾਂ ਜੀ। ਕਿਤੇ ਨਾ ਕਿਤੇ ਮੇਅਰ ਦੇ ਇਲੈਕਸ਼ਨ ਜਿਹੜੇ ਚੰਡੀਗੜ੍ਹ ਦੇ ਵਿੱਚ ਹੋਏ, ਲੱਗਦਾ ਕਿ ਇਹ ਬੀਜੇਪੀ ਦੀ ਕਿਤੇ ਛਵੀ ਖਰਾਬ ਹੋ ਗਈ ਹੈ ਉਸ ਤੋਂ ਬਾਅਦ?
ਨਹੀਂ, ਦੇਖੋ ਬਿਲਕੁਲ ਜੀ, ਉਹ ਗੱਲ ਸਹੀ ਹੈ। ਹਾਲਾਂਕਿ ਭਾਰਤੀ ਜਨਤਾ ਪਾਰਟੀ ਦੀ ਜੇ ਅਗਰ ਛਵੀ ਖਰਾਬ ਹੋਈ ਹੈ ਤੇ ਛਵੀ ਆਮ ਆਦਮੀ ਪਾਰਟੀ ਦੀ ਵੀ ਖਰਾਬ ਹੋਈ ਹੈ।
ਖਰਾਬ ਹੋਈ ਹੈ।
ਉਹ ਇਸ ਕਰਕੇ ਖਰਾਬ ਹੋਈ ਹੈ ਕਿ ਆਮ ਆਦਮੀ ਪਾਰਟੀ ਨੇ ਕਾਂਗਰਸ ਨੂੰ ਹਰਾ ਕੇ ਇੱਥੇ ਸਰਕਾਰ ਬਣਾਈ ਸੀ।
ਹੂੰ ਹਾਂਜੀ।
ਉਹੀ ਆਮ ਆਦਮੀ ਪਾਰਟੀ ਕਾਂਗਰਸ ਨਾਲ ਰਲ ਕੇ ਉੱਥੇ ਆਪਣਾ ਮੇਅਰ ਬਣਾ ਰਹੇ ਨੇ, ਤੇ ਫਿਰ ਅਗਰ ਦੇਖੋ ਜੀ, ਛਵੀ ਤਾਂ ਦੋਨਾਂ ਪਾਰਟੀਆਂ ਦੀ ਖਰਾਬ ਹੈ।
ਹੂੰ ਮੇਅਰ ਮੇਅਰ ਬਣਾ ਰਹੀ। ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ, ਲੋਕ ਇਹ ਇਹ ਵੀ ਕਹਿੰਦੇ ਨੇ ਕਿ ਇਹ ਰਾਜਨੇਤਾ ਕਿਸੇ ਦੇ ਨਹੀਂ, ਰਾਜਨੀਤੀ ਦੇ ਵਿੱਚ ਕਿਸੇ ਟਾਈਮ ਵੀ ਜਿਹੜਾ ਕਿ ਰਿਸ਼ਤੇ ਨੂੰ ਤੋੜਿਆ ਜਾ ਸਕਦਾ ਹੈ, ਕਿਸੇ ਟਾਈਮ ਵੀ ਰਿਸ਼ਤੇ ਨੂੰ ਜੋੜਿਆ ਜਾ ਸਕਦਾ ਹੈ।
ਬਿਲਕੁਲ ਜੀ, ਜਦੋਂ ਇਹ ਸਭ ਸਵਾਰਥ ਦੀ ਰਾਜਨੀਤੀ ਹੈ, ਅਸੀਂ ਨਹੀਂ ਕਹਿ ਰਹੇ, ਲੋਕ ਕਹਿ ਰਹੇ ਨੇ। ਜਦੋਂ ਆਪਣਾ ਸਵਾਰਥ ਹੁੰਦਾ ਤੇ ਦੁਸ਼ਮਣ ਦੋਸਤ ਹੋ ਜਾਂਦੇ ਨੇ, ਜਦੋਂ ਆਪਣਾ ਸਵਾਰਥ ਖਤਮ ਹੋ ਜਾਂਦਾ ਤੇ ਦੋਸਤ ਵੀ ਦੁਸ਼ਮਣ ਹੋ ਜਾਂਦੇ ਨੇ।
ਜੀ, ਇਸੋ ਕਿਸਾਨੀ ਅੰਦੋਲਨ ਇੱਕ ਵਾਰ ਫਿਰ ਤੋਂ ਸ਼ੁਰੂ ਹੋ ਗਿਆ, ਕੀ ਲੱਗਦਾ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਬੀਜੇਪੀ ਕੋਈ ਨਾ ਕੋਈ ਕਿਸਾਨਾਂ ਦਾ ਹੱਲ ਕਰ ਸਕਦੀ ਹੈ ਤਾਂ ਕਿ ਵੋਟ ਉਹਨਾਂ ਦੇ ਹਿੱਸੇ ਦੇ ਵਿੱਚ ਜਾਏ?
ਦੇਖੋ ਜੀ, ਕਿਸਾਨੀ ਅੰਦੋਲਨ ਬਹੁਤ ਵੱਡਾ ਇਸ ਟਾਈਮ ਪ੍ਰਲੈਕ ਰੂਪ ਧਾਰਨ ਕਰ ਰਿਹਾ ਸੀ, ਲੇਕਿਨ ਕਿਸਾਨਾਂ 'ਚ ਹੁਣ ਕਹਿੰਦੇ ਨੇ ਟੁੱਟ ਹੋਣ ਦੇ ਕਾਰਨ ਦਲ ਤਿੰਨ ਚਾਰ ਹੋ ਗਏ ਨੇ, ਉਹਨਾਂ ਦੇ ਇੱਕ ਮਤ ਨਹੀਂ ਹੋ ਪਾ ਰਹੇ ਨੇ, ਜਿਸ ਕਰਕੇ ਅੱਜ ਉਹ ਸ਼ੰਭੂ ਬਾਰਡਰ ਹੀ ਬੈਠੇ ਨੇ।
ਹੂੰ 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 ਹੂੰ
ਹਜੇ ਉਹ ਕਹਿ ਰਹੇ ਨੇ ਅੱਗੇ ਦੀ ਕੀ ਪਲਾਨਿੰਗ ਹੈ, ਫਰਦਰ ਕਰਾਂਗੇ। ਕੁਝ ਕਿਸਾਨ ਲੀਡਰ ਕਹਿ ਰਹੇ ਨੇ ਦਿੱਲੀ ਸੋਚ ਸਮਝ ਕੇ ਜਾਇਓ। ਇਸ ਕਰਕੇ ਕਿਤੇ ਨਾ ਕਿਤੇ ਕਿਸਾਨੀ ਅੰਦੋਲਨ ਕਮਜ਼ੋਰ ਤਾਂ ਨਹੀਂ ਕਹਿ ਸਕਦੇ, ਪਰ ਦੁਵਿਧਾ 'ਚ ਫਸਿਆ ਹੈ।
ਜੀ, ਪਰ ਇਹ ਅੰਦੋਲਨ ਨੂੰ ਇੱਕ ਸਾਈਡ ਤੇ ਰੱਖ ਕੇ ਹੁਣ ਮੈਂ ਇਹ ਕਹਿਣਾ ਚਾਹੂੰਗੀ, ਆਪ ਸਰਕਾਰ ਦਾ ਬਿਆਨ ਆ ਜਾਂਦਾ ਕਿ ਅਸੀਂ ਕਿਸਾਨਾਂ ਦੇ ਨਾਲ ਆ, ਕਾਂਗਰਸ ਦੇ ਰਾਹੁਲ ਗਾਂਧੀ ਵੱਲੋਂ ਕਹਿ ਦਿੱਤਾ ਜਾਂਦਾ ਜੇਕਰ ਮੇਰੀ ਪਾਰਟੀ ਆਂਦੀ ਹੈ ਸੱਤਾ ਦੇ ਵਿੱਚ ਤਾਂ ਐਮਐਸਪੀ ਲਾਗੂ ਕਰ ਦਿੱਤੀ ਜਾਏਗੀ। ਉਧਰ ਬੀਜੇਪੀ ਹਾਲੇ ਚੁੱਪੀ ਸਾਧੇ ਹੋਏ ਹੈ, ਕਿਤੇ ਕੋਈ ਕਾਰਡ ਬੀਜੇਪੀ ਪਲੇ ਕਰ ਸਕਦੀ ਹੈ ਮੈਨੂੰ ਲੱਗਦਾ ਹੈ।
ਦੇਖੋ, ਸਭ ਤੋਂ ਪਹਿਲਾਂ ਮੈਂ ਪ੍ਰਿਯੰਕਾ ਜੀ ਤੁਹਾਡੀ ਗੱਲ ਦਾ ਜਵਾਬ ਦਊਂਗਾ। ਜਿਹੜੀ ਅੱਜ ਰਾਹੁਲ ਗਾਂਧੀ ਕਹਿ ਰਹੇ ਨੇ ਕਿ ਮੈਂ ਐਮਐਸਪੀ ਲਾਗੂ ਕਰ ਦੂੰਗਾ, ਤੀਹ ਸਾਲ ਇਹਨਾਂ ਨੇ ਰਾਜ ਕੀਤਾ ਹੈ, ਉਦੋਂ ਨਹੀਂ ਕਿਉਂ ਕਰਤੀ?
ਹੂੰ ਹੂੰ
ਅੱਜ ਅਗਰ ਇਹਨਾਂ ਨੇ ਦੇਖਿਆ ਭਾਰਤੀ ਜਨਤਾ ਪਾਰਟੀ ਨੂੰ ਨੀਵਾਂ ਦਿਖਾਣਾ ਹੈ ਤੇ ਇੱਕ ਸ਼ੋਸ਼ਾ ਇੱਕ ਬਿਆਨ ਛੱਡ ਦੋ ਜੀ।
ਹਾਂ ਹੂੰ
ਉਹ ਤਾਂ ਦੇਖੋ ਵੋਟਰ ਬੜਾ ਸਿਆਣਾ ਹੈ। ਹਾਂ, ਭਾਰਤੀ ਜਨਤਾ ਪਾਰਟੀ ਇਲੈਕਸ਼ਨ ਤੋਂ ਪਹਿਲਾਂ ਕੁਛ ਨਾ ਕੁਛ ਐਵੇਂ ਦਾ ਕਰ ਸਕਦੀ ਕਿਸਾਨਾਂ ਨੂੰ ਲੈ ਕੇ ਕਿ ਕਿਸਾਨ ਸੋਚਣ ਤੇ ਮਜਬੂਰ ਹੋ ਜਾਣਗੇ ਕਿ ਸਾਨੂੰ ਇਹਨਾਂ ਵੱਲ ਜਾਣਾ ਹੈ ਕਿ ਨਹੀਂ ਜਾਣਾ।
ਕੀ ਨਹੀਂ ਜਾਣਾ। ਸੋ ਕਹਿ ਸਕਦੇ ਨੇ ਇੱਕ ਤੁਹਾਡਾ ਹੱਕ ਹੈ ਜਿਹੜਾ ਕਿ ਤੁਹਾਨੂੰ ਮਿਲਿਆ ਹੋਇਆ, ਔਰ ਹੱਕ ਨੂੰ ਤੁਸੀਂ ਕਿਵੇਂ ਵਰਤਣਾ ਹੈ ਤੁਸੀਂ ਦੇਖਣਾ ਹੈ। ਲੋਕ ਸਭਾ ਚੋਣਾਂ ਦਾ ਜਲਦੀ ਹੀ ਬਿਗਲ ਵੱਜ ਸਕਦਾ ਹੈ। ਇਸ ਬਿਗਲ ਦੇ ਵਿੱਚ ਜਲਦੀ ਜਿਹੜੇ ਕਿ ਇਹ ਚਿਹਰੇ ਉਤਾਰੇ ਜਾ ਸਕਦੇ ਨੇ ਜਿਨ੍ਹਾਂ ਤੇ ਅੱਜ ਵਿਚਾਰ ਚਰਚਾ ਕੀਤੀ ਗਈ ਹੈ। ਸੋ ਇਹਨਾਂ ਚਿਹਰਿਆਂ ਦੇ ਵਿੱਚੋਂ ਤੁਹਾਨੂੰ ਲੱਗਦਾ ਕਿ ਜੇਕਰ ਕੋਈ ਕੈਂਡੀਡੇਟ ਨਹੀਂ ਉਤਾਰਿਆ ਜਾਣਾ ਚਾਹੀਦਾ, ਉਸ ਦਾ ਨਾਮ ਵੀ ਤੁਸੀਂ ਲਿਖ ਸਕਦੇ ਹੋ, ਪਰ ਕਿਹੜਾ ਕੈਂਡੀਡੇਟ ਤੁਹਾਨੂੰ ਲੱਗਦਾ ਕਿ ਇਹ ਕੈਂਡੀਡੇਟ ਲੁਧਿਆਣੇ ਦੀ ਲੋਕ ਸਭਾ ਸੀਟ ਤੇ ਹੋਣਾ ਚਾਹੀਦਾ, ਉਸ ਦਾ ਨਾਮ ਵੀ ਤੁਸੀਂ ਜ਼ਰੂਰ ਲਿਖ ਕੇ ਦੱਸ ਸਕਦੇ ਹੋ। ਔਰ ਬਾਕੀ ਇਸ ਬਿਆਨਬਾਜ਼ੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੀ ਕਿ ਅੱਜ ਵਿਚਾਰ ਚਰਚਾ ਕੀਤੀ ਹੈ ਉਸ ਦੇ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।